ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਮਹਿਕ ਭੈਣ ਦੇ ਵਿਸ਼ੇ ਵਿੱਚ। ਮਹਿਕ ਭੈਣ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਉਹਨਾਂ ਦੇ ਪਰਿਵਾਰ ਦਾ ਮੈਂਬਰ ਮਿਲਣ ਵੀ ਆਇਆ ਸੀ। ਮਹਿਕਦੀਪ ਜੋ ਕਿ ਡਿਪਰੈਸ਼ਨ ਦਾ ਸ਼ਿਕਾਰ ਹੈ ਅਤੇ ਆਪਣੀ ਥੈਰੇਪੀ ਲੈ ਰਹੀ ਹੈ, ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹ ਪਖੰਡ ਕਰਦੀ ਹੈ ਅਤੇ ਜਾਣ ਬੁੱਝ ਕੇ ਲੋਕਾਂ ਨੂੰ ਇਮੋਸ਼ਨਲ ਬਣਾ ਕੇ ਆਪਣਾ ਚੈਨਲ ਗਰੋ ਕਰ ਰਹੀ ਹੈ। ਪਰ ਇਹ ਸੱਚ ਵੀ ਹੈ, ਜਦੋਂ ਆਪਾਂ ਥੱਲੇ ਉਸਦੀ ਵੀਡੀਓ ਦੇ ਕਮੈਂਟ ਪੜ੍ਹਦੇ ਹਾਂ ਤਾਂ ਉਹਨਾਂ ਵਿੱਚ ਲੋਕਾਂ ਨੇ ਸਾਫ਼ ਪੁੱਛਿਆ ਹੁੰਦਾ ਹੈ ਕਿ ਸਾਨੂੰ ਸੱਚਾਈ ਦੱਸੋ, ਪਰ ਇਹ ਕਿਸੇ ਵੀ ਕਮੈਂਟ ਦਾ ਜਵਾਬ ਨਹੀਂ ਦਿੰਦੇ, ਉਲਟਾ ਸਾਰੇ ਕਮੈਂਟ ਪੜ੍ਹ ਲੈਂਦੇ ਹਨ ਅਤੇ ਲੋਕਾਂ ਨੂੰ ਵੀਡੀਓ ਵਿੱਚ ਆ ਕੇ ਕਹਿੰਦੇ ਹਨ ਕਿ ਤੁਸੀਂ ਸਾਨੂੰ ਗਲਤ ਕਮੈਂਟ ਨਾ ਕਰੋ, ਤਾਂ ਕਿ ਉਹਨਾਂ ਨੂੰ ਕਮੈਂਟਾਂ ਦਾ ਜਵਾਬ ਦੇਣਾ ਚਾਹੀਦਾ ਹੈ। ਕਹਿੰਦੇ ਹਨ ਕਿ ਕਮੈਂਟ ਪੜ੍ਹ ਕੇ ਹਾਲਤ ਖਰਾਬ ਹੁੰਦੀ ਹੈ, ਫਿਰ ਕਮੈਂਟ ਆਫ ਕਰ ਦੇਣੇ ਚਾਹੀਦੇ ਹਨ, ਆਫ ਵੀ ਨਹੀਂ ਕਰਨੇ। ਇਸ ਦਾ ਸਿੱਧਾ ਮਤਲਬ ਨਿਕਲਦਾ ਹੈ ਕਿ ਇਹਨਾਂ ਨੇ ਚੈਨਲ ਗਰੋ ਕਰਨਾ ਹੈ। ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ, ਜਦੋਂ ਕਿ ਇਹਨਾਂ ਦੇ ਚੈਨਲ 'ਤੇ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ 'ਤੇ ਇਹਨਾਂ ਨੇ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ। ਲੋਕਾਂ ਨੂੰ ਇਹ ਵੀ ਕਿਹਾ ਕਿ ਜਲਦੀ ਜਲਦੀ ਸੌ ਕੇ ਵੀ ਤੁਸੀਂ ਸਾਡੇ ਪੂਰੇ ਕਰਵਾ ਦਿਓ। ਨਾਲ ਹੀ ਹਰੇਕ ਵੀਡੀਓ ਵਿੱਚ ਲੋਕਾਂ ਨੂੰ ਕਹਿੰਦੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਅਤੇ ਨਾਲ ਹੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੋ ਇਨਸਾਨ ਡਿਪਰੈਸ਼ਨ ਦਾ ਸ਼ਿਕਾਰ ਹੈ, ਉਹ ਆਪਣੀ ਸਿਹਤ ਵੱਲ ਧਿਆਨ ਨਾ ਦੇ ਕੇ ਹੋਰ ਦੁਕਾਨਾਂ ਵਿੱਚ ਪ੍ਰਮੋਸ਼ਨ ਕਰਨ ਲਈ ਜਾਂਦਾ ਹੈ। ਜੀ ਹਾਂ, ਇਹ ਥੋੜ੍ਹੇ ਦਿਨ ਪਹਿਲਾਂ ਹੀ ਆਪਣੀ ਸਿਟੀ ਦੇ ਵਿੱਚ ਭਾਂਡਿਆਂ ਦੀ ਦੁਕਾਨ 'ਤੇ ਜਾ ਕੇ ਪ੍ਰਮੋਸ਼ਨ ਕਰਕੇ ਆਏ ਹਨ। ਉੱਥੇ ਇਹ ਦੋ ਵਾਰ ਗਏ ਹਨ। ਪਹਿਲੀ ਵਾਰੀ ਇਹਨਾਂ ਨੇ ਜਾ ਕੇ ਪ੍ਰਮੋਸ਼ਨ ਕੀਤਾ ਅਤੇ ਇਹਨਾਂ ਨੇ ਬਹਾਨਾ ਬਣਾਇਆ ਕਿ ਉੱਥੇ ਮੇਰੀ ਹਾਲਤ ਖਰਾਬ ਹੋ ਗਈ, ਅਸੀਂ ਜਲਦੀ ਵਾਪਸ ਆ ਗਏ। ਦੂਜੀ ਵਾਰ ਫਿਰ ਪ੍ਰਮੋਸ਼ਨ ਕਰਨ ਗਏ, ਉੱਥੇ ਜਾ ਕੇ ਇਹ ਵੀ ਕਿਹਾ ਕਿ ਮੈਨੂੰ ਅਗਲੇ ਪਲ ਦਾ ਨਹੀਂ ਪਤਾ ਕਿ ਮੇਰੇ ਨਾਲ ਕੀ ਹੋ ਜਾਵੇਗਾ, ਮੇਰੀ ਹਾਲਤ ਇੰਨੀ ਖਰਾਬ ਹੈ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਹੈ। ਜੇ ਹਾਲਤ ਇੰਨੀ ਖਰਾਬ ਹੈ, ਫਿਰ ਵਲੌਗ ਬਣਾਉਣਾ ਜ਼ਰੂਰੀ ਨਹੀਂ ਕਿ ਆਪਣੇ ਘਰ ਬੈਠ ਕੇ ਰੈਸਟ ਕਰੋ। ਪ੍ਰਮੋਸ਼ਨ ਕਰਨ ਲਈ ਤਾਂ ਡਿਪਰੈਸ਼ਨ ਵਾਲਾ ਬੰਦਾ ਸੋਚ ਨਹੀਂ ਸਕਦਾ। ਮਹਿਕ ਭੈਣ ਵਲੌਗ ਘਰ ਬੈਠ ਕੇ ਬਣਾਉਣ। ਕਮੈਂਟਾਂ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਵਿਊਜ਼ ਲੈਣ ਦੇ ਚੱਕਰ ਵਿੱਚ ਆਪਣੇ ਚਾਹਣ ਵਾਲਿਆਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਮਹਿਕ ਭੈਣ ਗੁਰਸਿੱਖੀ ਨਾਲ ਜੁੜੇ ਹੋਣ ਕਰਕੇ ਇਹਨਾਂ ਨੂੰ ਸੱਚ ਦੱਸਣਾ ਚਾਹੀਦਾ ਹੈ। ਲੋਕ ਇਸ ਕਰਕੇ ਪੁੱਛ ਰਹੇ ਹਨ, ਇਹਨਾਂ ਨੇ ਪਹਿਲੀ ਵੀਡੀਓ ਵਿੱਚ ਕਿਹਾ ਕਿ ਮੇਰਾ ਪਰਿਵਾਰ ਮੇਰਾ ਸਾਥ ਨਹੀਂ ਦੇ ਰਿਹਾ, ਜਿਨ੍ਹਾਂ ਬੇਗਾਨਿਆਂ ਕੋਲ ਮੈਂ ਰਹਿ ਰਹੀ ਹਾਂ ਇਹ ਮੇਰੇ ਦੁੱਖ ਵਿੱਚ ਨਾਲ ਖੜ੍ਹੇ ਹਨ। ਤਾਂ ਲੋਕਾਂ ਨੇ ਪੁੱਛਣਾ ਹੀ ਸੀ ਕਿ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਅਤੇ ਤੁਹਾਡਾ ਪਤੀ ਵੀ ਤੁਹਾਡੇ ਨਾਲ ਨਹੀਂ ਹੈ, ਫਿਰ ਰਵੀ ਨੇ ਇੰਨੀ ਖਰਾਬ ਹਾਲਤ ਦੇ ਵਿੱਚ ਇਕੱਲੀ ਨੂੰ ਕਿਵੇਂ ਇੰਡੀਆ ਭੇਜ ਦਿੱਤਾ? ਅਤੇ ਬਾਅਦ ਵਿੱਚ ਮਹਿਕ ਵੀ ਆਪਣੀ ਫੈਮਿਲੀ ਨਾਲ ਨਹੀਂ ਰਹਿੰਦੀ, ਨਾਲੇ ਦੱਸ ਰਹੀ ਹੈ ਕਿ ਮੈਨੂੰ ਪੁੱਛ ਨਹੀਂ ਰਹੇ, ਅਤੇ ਫਿਰ ਇਹ ਵੀਡੀਓ ਅਪਲੋਡ ਕਰਕੇ ਆਪ ਆਪ ਦੱਸਣ। ਫਿਰ ਜਦੋਂ ਲੋਕ ਪੁੱਛ ਰਹੇ ਨੇ, ਉਹਨਾਂ ਨੂੰ ਕੋਈ ਵੀ ਜਵਾਬ ਨਹੀਂ ਦੇ ਰਿਹਾ। ਸਹੁਰਾ ਫੈਮਿਲੀ ਨਾ ਹੀ ਪੇਕਾ ਪਰਿਵਾਰ, ਕਿਉਂਕਿ ਇਹ ਪੰਜਾਬੀ ਬਲੌਗਰ ਦੀ ਭਰਜਾਈ ਹੈ। ਲੋਕ ਮਹਿਕ ਭੈਣ ਨੂੰ ਵੀ ਕਹਿੰਦੇ ਹਨ ਕਿ ਇਹ ਲਿਪਸਟਿਕ ਲਗਾ ਕੇ ਰੱਖਦੇ ਨੇ, ਬਣ ਠਣ ਕੇ ਆਉਂਦੇ ਨੇ ਅਤੇ ਬਾਅਦ ਵਿੱਚ ਡਰਾਮਾ ਕਰਦੇ ਨੇ ਕਿ ਹਾਲਤ ਖਰਾਬ ਹੈ। ਅੱਜ ਕੱਲ੍ਹ ਕੋਈ ਵੀ ਘੁੰਮਣ ਚਲਿਆ ਜਾਵੇ ਤਾਂ ਹਾਲਤ ਵੈਸੇ ਹੀ ਖਰਾਬ ਹੋ ਜਾਂਦੀ ਹੈ। ਸਾਡਾ ਇਹੀ ਕਹਿਣਾ ਹੈ ਕਿ ਮਹਿਕ ਭੈਣ ਨੂੰ ਆਪਣੇ ਚੈਨਲ 'ਤੇ ਆ ਕੇ ਆਪਣੀ ਸਾਰੀ ਸੱਚਾਈ ਦੱਸ ਦੇਣੀ ਚਾਹੀਦੀ ਹੈ, ਤਾਂ ਕਿ ਇਹਦੇ ਚਾਹੁਣ ਵਾਲਿਆਂ ਨੂੰ ਲੋਕਾਂ ਦੇ ਕਮੈਂਟ ਪੜ੍ਹ ਕੇ ਬਹੁਤ ਦੁੱਖ ਲੱਗਦਾ ਹੈ ਜਦੋਂ ਉਹ ਮਹਿਕ ਬਾਰੇ ਗਲਤ ਬੋਲਦੇ ਹਨ। ਅਤੇ ਪੰਜਾਬੀ ਵਲੋਗਰ ਨੂੰ ਵੀ ਆਪਣੇ ਚੈਨਲ 'ਤੇ ਵੀਡੀਓ ਸੱਚਾਈ ਦੇ ਵਿੱਚ ਪਾਉਣੀ ਚਾਹੀਦੀ ਹੈ ਕਿ ਮਾਮਲਾ ਕੀ ਹੈ। ਆਪਾਂ ਅਗਲੀ ਵੀਡੀਓ ਬਣਾਵਾਂਗੇ ਜੀ। ਧੰਨਵਾਦ।